ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕਿਸਾਨ ਵੀਰੋ, ਜਿਵੇਂ ਹੁਣ ਕੁਛ ਕੁ ਦਿਨਾਂ ਬਾਅਦ ਝੋਨੇ ਦੀ ਕਟਾਈ ਜਿਹੜੀ ਹੋਣੀ ਸ਼ੁਰੂ ਹੋ ਜੂਗੀ ਤੇ ਉਸ ਤੋਂ ਬਾਅਦ ਆਪਾਂ ਕਣਕ ਦੇ ਬੀਜ ਬਾਰੇ ਸੋਚਾਂਗੇ ਨਾ ਵੀ ਕਿਹੜਾ ਬੀਜ ਬੀਜੀਏ, ਕਿਹੜਾ ਲੈ ਕੇ ਆਈਏ ਤੇ ਕਿਹੜੇ ਦਾ ਝਾੜ ਵੱਧ ਹੋਊਗਾ। ਦੋਸਤੋ, ਆਈ ਵਾਰ ਦੀ ਤਰ੍ਹਾਂ ਹਨਾ ਆਪਾਂ ਇਹੀ ਵੀਡੀਓ ਪਾਉਣੇ ਹੁੰਦੇ ਆ ਵੀ ਕਿਸਾਨ ਵੀਰੋ, ਬੀਜ ਉਹੀ ਬੀਜਿਆ ਕਰੋ ਜਿਹੜਾ ਤੁਹਾਡੇ ਵਾਹਣ ਲਈ ਫਿੱਟ ਬਹਿੰਦਾ ਹੋਵੇ। ਜਿਹੜਾ ਤੁਹਾਡੇ ਵਾਹਣ ਨੂੰ ਫਿੱਟ ਬਹਿੰਦਾ, ਉਹ ਬੀਜ ਬੀਜਣਾ ਚਾਹੀਦਾ। ਯਾਨੀ ਕਿ ਜਿਹੜਾ ਤੁਸੀਂ ਪਿਛਲੇ ਸਾਲਾਂ 'ਚ ਬੀਜਿਆ ਸੀਗਾ, ਕਿੰਨਾ ਉਹਨੇ ਝਾੜ ਦਿੱਤਾ ਸੀ, ਕੀ ਉਹਨੂੰ ਬਿਮਾਰੀ ਪੈਂਦੀ ਸੀਗੀ, ਕੀ ਉਹਦੀ ਕੁਆਲਿਟੀ ਸੀਗੀ ਆਪਣੇ ਵਾਹਣ ਪ੍ਰਤੀ। ਦੋਸਤੋ, ਇਸ ਵਾਰ PAU ਨੇ ਵਧੀਆ ਕਿਸਮ ਕੱਢੀ ਹੈਗੀ, ਪਿਛਲੇ ਸਾਲ ਵੀ ਦਿੱਤੀ ਸੀਗੀ 872। 872 ਦਾ ਬਹੁਤ ਚਰਚਾ 'ਚ ਆ ਰਿਹਾ ਹੈਗਾ ਵੀ ਬਹੁਤ ਝਾੜ ਦਿੰਦੀ ਹੈ ਜੀ, ਬਹੁਤ ਵਧੀਆ ਬੀਜ ਹੈਗਾ, ਬਿਮਾਰੀ ਰਹਿਤ ਆ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਦੱਸ ਦਿਆਂ ਵੀ ਕਿਸੇ ਵੀ ਆਪਣੇ ਰਿਸ਼ਤੇਦਾਰ ਦੇ, ਦੋਸਤ ਦੇ ਮਗਰ ਲੱਗ ਕੇ ਉਹ ਬੀਜ ਨਾ ਲਿਓ, ਕਿਉਂਕਿ ਬੀਜ ਲੈਣਾ ਸਿਰਫ ਉਹਨਾਂ ਕਿਸਾਨਾਂ ਨੇ ਆ ਜਿਨ੍ਹਾਂ ਦੀਆਂ ਪੈਲੀਆਂ ਡਾਕਰ ਨੇ, ਚੰਗੀਆਂ ਨੇ, ਤਕੜੀਆਂ ਨੇ। ਜਾਣੀ ਕਿ ਕਿਸਾਨ ਵੀਰੋ, ਜਿਨ੍ਹਾਂ ਕਿਸਾਨ ਵੀਰਾਂ ਦੀਆਂ ਪੈਲੀਆਂ ਰੇਤਲੀਆਂ ਨੇ, ਮਾੜੀਆਂ ਨੇ, ਪਾਣੀ ਮਾੜੇ ਨੇ, ਕਿਸਾਨ ਵੀਰੋ, ਉੱਥੇ ਉਹ ਬੀਜ ਕਾਮਯਾਬ ਨਹੀਂ ਹੋਣਾ। ਬਾਰੇ ਜਾਣਨਾ ਗਾ ਵੀ ਕਿਹੋ ਜਿਹੇ ਵਾਹਣ ਦੀ ਵੈਰਾਈਟੀ ਹੈਗੀ ਤੇ ਕਿੰਨੇ ਪਾਣੀ ਲੈਂਦੀ ਹੈ, ਕੀ ਝਾੜ ਰਹਿੰਦਾ ਉਹਦਾ। ਤੇ ਸਭ ਤੋਂ ਵੱਡੀ ਚੋਣ ਜਿਹੜੀ ਆਪਾਂ ਕਰਨੀ ਹੈ, ਆਪਣੀ ਪੈਲੀ ਦੀ ਕਰਨੀ ਹੈ। ਕਿਸਾਨ ਵੀਰੋ, ਮੈਂ ਬਾਰ-ਬਾਰ ਤੁਹਾਨੂੰ ਇਹੀ ਕਹਿਣਾ ਗਾ ਕਿ ਉਹ ਰੇਤਲੀਆਂ ਜ਼ਮੀਨਾਂ ਵਾਲੇ ਤਾਂ ਵੀਰ ਸੋਚਣ ਹੀ ਨਾ, ਸੋਚਣ ਕੀ ਯਾਰ, ਉਹ ਲੈਣ ਹੀ ਨਾ ਯਾਰ ਬੀਜ ਨੂੰ। ਸਿੱਧੀ ਗੱਲ ਹੈਗੀ, ਕਿਉਂਕਿ ਉਹ ਤਕੜੇ ਵਾਹਣ ਦੀ ਵੈਰਾਈਟੀ ਹੈਗੀ ਤੇ ਸਭ ਤੋਂ ਵੱਡੀ ਗੱਲ ਇਹ ਆ ਤੇ ਵੱਧ ਫਾਸਫੋਰਸ ਚਾਹੀਦਾ ਉਹਨੂੰ, ਯਾਨੀ ਕਿ DAP ਵੱਧ ਚਾਹੀਦੀ ਆ। DAP ਦੀ ਮਾਤਰਾ ਵੱਧ ਲਊਗੀ ਉਹ, ਤਕੜਾ ਵਾਹਣ ਚਾਹੀਦਾ ਉਹਦੇ ਵਾਸਤੇ, ਚੰਗਾ ਪਾਣੀ ਚਾਹੀਦਾ। ਕਿਸਾਨ ਵੀਰੋ, 60 ਤੋਂ 65 ਮਣ ਜਿਹੜੀ ਉਹਦੀ ਝਾੜ ਦੀ ਔਸਤ ਦੱਸੀ ਗਈ ਹੈਗੀ। ਤਕਰੀਬਨ 152 ਕੁ ਦਿਨ ਦੀ ਵੈਰਾਈਟੀ ਹੈਗੀ ਉਹ ਤੇ ਦਾਣੇ ਮੋਟੇ ਨੇ ਉਹਦੇ, ਦਾਣਾ ਮੋਟਾ ਗਾ ਤੇ ਕੱਦ ਕਾਠ ਵੀ ਵਧੀਆ ਚੰਗਾ ਕਰ ਜਾਂਦੀ ਹੈਗੀ। ਤੇ ਤਕਰੀਬਨ ਜਿਹੜੀ 20 ਕੁ ਕਿਲੋ ਦੀ ਪੈਕਿੰਗ ਆਉਂਦੀ ਆ, ਉਹਦਾ 1250 ਰੁਪਿਆ ਰੇਟ ਹੈਗਾ ਤੇ 40 ਕਿਲੋ ਵਾਲੀ ਦਾ ਸ਼ਾਇਦ 2500 ਰੁਪਿਆ ਰੇਟ ਹੈਗਾ। ਤੇ ਜਾਣੀ ਕਿ ਜਿਵੇਂ ਹੁਣ 30 ਸਤੰਬਰ ਨੂੰ ਜਿਹੜਾ ਮੇਲਾ ਲੱਗ ਰਿਹਾ ਹੈਗਾ ਬਠਿੰਡਾ ਵਿਖੇ, ਤੁਸੀਂ ਉੱਥੇ ਜਾ ਕੇ ਉਹਦੇ ਬਾਰੇ ਜਾਣਕਾਰੀ ਲੈ ਸਕਦੇ ਹੋ। ਚੰਗੇ ਵਾਹਣ ਦੀ ਹੈਗੀ ਆ ਤਾਂ ਲਾ ਸਕਦੇ ਹੋ। ਜੇ ਤੁਹਾਡੇ ਕੋਲੇ ਮਾੜਾ ਵਾਹਣ ਹੈਗਾ, ਉਹਦੀ ਵੀ ਤੁਸੀਂ ਪ੍ਰੋਪਰ ਉੱਥੋਂ ਜਾਣਕਾਰੀ ਲੈ ਕੇ ਆਇਓ। ਜਿੰਨੀ ਕਿ ਸਾਡੇ ਕੋਲੇ ਨੌਲੇਜ ਆਈ ਹੈ ਵੀ ਬਾਈ ਉਹ ਮਾੜੇ ਵਾਹਣ ਦੀ ਵੈਰਾਈਟੀ ਨਹੀਂ ਹੈਗੀ, ਜ਼ਿਆਦਾ DAP ਭਾਲਦੀ ਆ। ਉਹਦੇ ਵਾਸਤੇ ਤੁਸੀਂ ਬਠਿੰਡਾ ਮੇਲੇ ਤੇ ਜ਼ਰੂਰ ਜਾਓ, ਉੱਥੇ ਜਾਣਕਾਰੀ ਪਤਾ ਕਰਕੇ ਆਓ ਵੀ ਕਿਹੋ ਜਿਹੇ ਵਾਹਣ ਦੀ ਵੈਰਾਈਟੀ ਆ। ਤੇ ਕਿਸਾਨ ਵੀਰੋ, ਵੀਡੀਓ ਸਾਡੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ।